क्योंकि ये स्टेज बहुत ही बेहतरीन मैचेस की है जो आपके
ਅੱਜ ਫਾਈਨਲ ਮੈਚ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਗੇਮਾਂ ਕਰਾਈਆਂ?
ਇਹ ਅੱਜ ਪੰਜਵਾਂ ਦਿਨ ਹੈ ਸਬ ਜੂਨੀਅਰਸ ਚੈਂਪੀਅਨਸ਼ਿਪ ਦਾ, softtennis ਦਾ।
सामने इस समय चल रहे हैं।
ਸਾਡੇ ਫੈਡਰੇਸ਼ਨ ਦੇ ਪ੍ਰਧਾਨ ਜੀ ਆਏ ਹੋਏ ਆ, ਐਮਐਲਏ ਸਾਹਿਬ ਗੁਜਰਾਤ ਤੋਂ। ਬਹੁਤ ਖੁਸ਼ੀ ਹੋਈ ਹੈ।
तो साथ ही साथ मैं धन्यवाद करना चाहूंगा शमशीर सिंह, जो कि डायरेक्टर हैं ए I P L के,
ਛੱਬੀ ਸਟੇਟਸ ਦੀ ਰਿਪਰੈਜ਼ੈਂਟੇਸ਼ਨ ਰਹੀ ਹੈ, ਛੱਬੀ ਸਟੇਟਸ ਦੀ ਰਿਪਰੈਜ਼ੈਂਟੇਸ਼ਨ ਰਹੀ। ਬੱਚੇ ਛੇ ਸੌ, ਲਗਭਗ ਛੇ ਸੌ ਬੱਚਾ ਤੇ ਸਟਾਫ ਜਿਹੜਾ ਹੈ ਉਹ ਇੱਥੇ ਆਇਆ।
जो कि जितनी तारीफ करूं वो कम है इस वेन्यू की, क्योंकि खिलाड़ियों के लिए रहना खाना बहुत ही महत्वपूर्ण होता है और उसको बखूबी निभाया है softtennis association Punjab ने।
ਉਹਨਾਂ ਦੇ ਕੋਚਿਸ, ਉਹਨਾਂ ਦੇ ਪੇ ਉਹਨਾਂ ਦੇ ਨਾਲ ਜਿਹੜੇ ਟੈਕਨੀਕਲ ਸਟਾਫ ਹੈਗਾ, ਸਾਰਾ ਆਇਆ ਤੇ ਬਹੁਤ ਸਕਸੈਸਫੁਲੀ ਹੋਇਆ। ਬੱਚਿਆਂ 'ਚ ਬਹੁਤ ਉਤਸ਼ਾਹ ਹੈ। ਪੇਰੈਂਟਸ ਨੇ ਦੂਰ ਦੂਰ ਤੋਂ, Pondicherry, ਤਾਮਿਲਨਾਡੂ, ਮਹਾਰਾਸ਼ਟਰ, ਗੁਜਰਾਤ, ਜੰਮੂ ਕਸ਼ਮੀਰ, ਹਰ ਸਟੇਟ ਦੇ ਬੱਚੇ ਇੱਥੇ ਪਹੁੰਚੇ ਹੈ। So it is a big success. Punjab ਨੂੰ, ਸਾਡੀ ਐਸੋਸੀਏਸ਼ਨ ਨੂੰ ਪ੍ਰੋਫੈਸ਼ਨਲ ਬਣ ਗਿਆ। ਅਠਾਰਵੀਂ ਵਾਰੀ ਇਹ ਨੈਸ਼ਨਲ ਗੇਮਸ ਪੰਜਾਬ ਦੇ ਵਿੱਚ ਹੋ ਰਹੀਆਂ, ਏਟੀਨਥ ਨੈਸ਼ਨਲ ਗੇਮਸ ਇੱਥੇ ਕਰ ਰਹੇ। ਸੋ ਬਹੁਤ ਵੱਡੀ ਗੱਲ ਹੈ and this is being done all on, ਇਹ ਇਹ ਕੀਤਾ ਜਾ ਰਿਹਾ ਬਗੈਰ ਗਵਰਨਮੈਂਟ ਦੀ ਸਪੋਰਟ ਤੋਂ। There is no government support. ਇਹ ਸਾਰਾ ਦੋਸਤ ਮਿੱਤਰ, ਸਪੋਰਟਸਮੈਨ, ਫੈਡਰੇਸ਼ਨ, ਇਹਨਾਂ ਦੀ ਸਪੋਰਟ ਦੇ ਨਾਲ ਹੋ ਰਿਹਾ ਸਾਰਾ ਕੁਝ।
तो अठारहवीं sub junior national soft tennis championship इस मुकाम तक पहुंची है और इसकी शुरुआत में हमारे
sir, Punjab 'ਤੇ ਇੱਕ ਬੜੀ ਵੱਡੀ ਤੋਹਮਤ ਲੱਗੀ ਹੈ ਵੀ ਨਸ਼ਿਆਂ ਦਾ, ਜਦ ਕਿ ਬੜੇ ਬੜੇ ਵੱਡੇ ਵੱਡੇ ਪਲੇਅਰ ਇੱਥੋਂ ਨਿਕਲ ਕੇ ਆਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਡੀ ਗੱਲ ਬਿਲਕੁਲ ਸਹੀ ਹੈ, ਨਸ਼ਾ ਬਹੁਤ ਜ਼ਿਆਦਾ ਹੈ, ਕੰਟਰੋਲ ਨਹੀਂ ਹੋ ਰਿਹਾ।
शमशेर सिंह जो कि डायरेक्टर हैं ए I P L, मैं उनका बहुत ही शुक्रगुजार हूं कि उन्होंने ये जो खेल मैदान और साथ में बहुत ही बढ़िया कैफे और ये बहुत ही खूबसूरत वादियों के अंदर ये खेल मैदान है जिसकी जितनी तारीफ करें कम है।
ਅਸੀਂ ਤਾਂ ਹੀ ਜ਼ੋਰ ਲਗਾ ਰਹੇ ਹਾਂ ਕਿ sports, ਬੱਚਿਆਂ ਨੂੰ sports ਵੱਲ, ਜਦੋਂ ਕਿ ਉਹਨਾਂ ਦਾ ਟਾਈਮ ਖਾਲੀ ਟਾਈਮ, ਉਹਨਾਂ ਨੂੰ sports ਵੱਲ ਲੈ ਕੇ ਜਾਈਏ। ਇਹਦੇ ਨਾਲ ਵੀ ਕਰੀਅਰ ਬਣਦਾ। ਐਕੈਡੈਮਿਕਸ ਬਹੁਤ ਜ਼ਰੂਰੀ ਹੈ, ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਪਰ sports is also very important, ਤਾਂ ਕਿ ਇਹ ਗਲਤ ਰਾਹ ਤੇ ਨਾ ਪੈਣ। ਜਿਹੜੇ ਗਲਤ ਰਾਹ ਤੇ ਪਏ, ਉਹਨਾਂ ਨੂੰ ਸਹੀ ਰਾਹ ਤੇ ਲੈ ਕੇ ਆਈਏ।
तो हमारी पूरी टीम ए I P L
ਸਰ, ਅੱਗੋਂ ਵੀ ਚੱਲਦੇ ਰਹਿਣਗੇ sports,
hundred percent ਇਹ
और डायरेक्टर साहब शमशेर
ਹੋਰ ਵੀ ਗੇਮਾਂ ਕਰਾਈਆਂ ਜਾ ਸਕਦੀਆਂ?
ਸਾਰੀਆਂ ਗੇਮਾਂ 'ਚ ਸਾਰੀਆਂ ਗੇਮਾਂ ਹੋਣਗੀਆਂ।
सिंह जी की हमेशा ही।
ਦਿਖਾਇਆ ਜਾ ਰਿਹਾ ਹੈ। ਅੱਜ ਲੁਧਿਆਣੇ ਤੋਂ ਹਜ਼ਾਰਾਂ ਲੋਕਾਂ ਨੇ ਇੱਥੇ ਪਾਰਟੀਸਪੇਸ਼ਨ ਕੀਤੀ ਹੈ ਤੇ ਰੁਚੀ ਵੀ ਦਿਖਾਈ ਹੈ ਕਿ ਸਾਡੇ ਬੱਚਿਆਂ ਦੀ ਇੱਥੇ ਐਂਟਰੀ ਕਰਾਈ ਜਾਵੇ, ਤੇ ਅਸੀਂ ਉਹਨਾਂ ਦੇ ਨਾਲ ਵਾਅਦਾ ਕਰਦੇ ਹਾਂ ਕਿ ਜਲਦੀ ਉਹਨਾਂ ਨੂੰ ਅਸੀਂ ਇਹਦੇ ਨਾਲ ਜੁਆਇਨ ਕਰਾਵਾਂਗੇ ਸਪੋਰਟ ਟੈਨਿਸ ਦੇ ਨਾਲ, ਤਾਂ ਕਿ ਬੱਚੇ ਵੱਧ ਤੋਂ ਵੱਧ ਖੇਡ ਦੇ ਵਿੱਚ ਰੁਚੀ ਦਿਖਾ ਸਕਣ। ਜਲਦ ਹੀ ਤਿੰਨ ਕੁ ਮਹੀਨਿਆਂ ਤੱਕ ਅਸੀਂ ਜਿੱਥੇ ਅੱਜ ਜੂਨੀਅਰ softtennis ਚੈਂਪੀਅਨਸ਼ਿਪ ਕਰਾਈ ਹੈ, ਤੇ ਜਲਦੀ ਸੀਨੀਅਰ ਵੀ softtennis ਚੈਂਪੀਅਨਸ਼ਿਪ ਕਰਾਵਾਂਗੇ, ਤੇ ਜਿਹਦਾ ਮੀਡੀਆ ਦੇ ਜ਼ਰੀਏ ਪ੍ਰਚਾਰ ਤੇ ਪ੍ਰਸਾਰ ਵੱਧ ਤੋਂ ਵੱਧ ਕੀਤਾ ਜਾਏਗਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਯੂਥ ਐਨਕਰੇਜ ਹੋ ਕੇ sports ਦੇ ਨਾਲ ਜੁੜ ਸਕੇ ਅਤੇ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਰੁਚੀ ਦਿਖਾ ਸਕੇ।
ਸਰ, ਜਿਹੜੇ ਸੀਨੀਅਰ ਕਰਾਈ ਜਾ ਰਹੀ ਗੇਮ, ਉਹ ਵੀ ਸਾਰੇ ਸਟੇਟਾਂ ਤੋਂ ਬੁਲਾਈ ਜਾਣਗੇ?
ਉਹ ਵੀ ਸਾਰੇ ਸਟੇਟਾਂ ਤੋਂ ਬੁਲਾਈ ਜਾਏਗੀ ਜੀ। ਜਿਸ ਤਰ੍ਹਾਂ ਪਹਿਲੇ ਦਿਨ ਛੱਬੀ ਸਟੇਟਾਂ ਤੋਂ ਸੀ ਤੇ ਅੱਜ ਉਹ ਦੋ ਵੀ ਕੰਪਲੀਟ ਹੋ ਚੁੱਕੀਆਂ ਨੇ, ਹੁਣ ਅਠਾਈ ਦੀਆਂ ਅਠਾਈ ਸਟੇਟਾਂ ਤੋਂ ਸਪੋਰਟਸਮੈਨ ਆਏ ਨੇ, ਪਲੇਅਰ ਆਏ ਨੇ, ਜਿਨ੍ਹਾਂ ਨੇ ਬੜੇ ਜੋਸ਼ ਦੇ ਨਾਲ ਪਾਰਟੀਸਪੇਟ ਕੀਤਾ ਤੇ ਪੰਜਾਬ ਦੇ ਕਲਚਰ ਨੂੰ ਵੀ ਅਡਾਪਟ ਕੀਤਾ ਆ। ਉਹਨਾਂ ਨੇ ਬੜੀ ਖੁਸ਼ੀ ਜਤਾਈ ਆ ਕਿ ਅਸੀਂ ਕਿੱਥੇ ਭੰਗੜਾ ਦੇਖਿਆ, ਕਿੱਥੇ ਗਿੱਧਾ ਦੇਖਿਆ ਤੇ ਕਿੱਥੇ ਸਾਡਾ ਮਾਰਸ਼ਲ ਆਰਟ ਗੱਤਕਾ ਦੇਖਿਆ, ਤੇ ਜਿਹੜਾ ਕਿ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਛਾਪ ਲੈ ਕੇ ਜਾ ਰਹੇ ਆ ਤੇ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਇਦਾਂ ਦੀਆਂ ਸਪੋਰਟਸ ਮੀਟ ਹੁੰਦੀਆਂ ਰਹਿਣ।
ਅਸਲ ਸਰ, ਜਿਮਨੀ ਚੋਣਾਂ ਦੀਆਂ ਬਿਲਕੁਲ ਤਿਆਰੀਆਂ ਨੇ, ਲੁਧਿਆਣੇ ਸਾਰੀਆਂ ਪਾਰਟੀਆਂ ਭੱਬਾ ਭਾਰ ਹੋਈਆਂ, ਇਹ ਇੱਕ ਦੂਜੇ ਦੇ ਆਰੋਪ ਲਾਣੇ ਵੀ ਸਟਾਰਟ ਹੋ ਗਏ ਆ, ਕੀ ਕਹਿਣਾ ਚਾਹੋਗੇ?
ਗੱਲ ਮੈਂ ਤਾਂ ਇਹੀ ਕਹੂੰਗਾ ਕਿ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਆ, ਬਾਈ ਪੋਲਸ ਨੇ, ਉਹਦੇ ਵਿੱਚ ਬਹੁਤ ਹੀ ਪੜ੍ਹੇ ਲਿਖੇ ਲੋਕ ਨੇ, ਮਿਹਨਤਕਸ਼ ਲੋਕ ਨੇ। ਮੈਂ ਹਰ ਵਰਗ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਆ ਵੀ ਅਸੀਂ ਆਪਣੀ ਮਤਦਾਨ ਦਿੰਦੇ ਹਾਂ ਤੇ ਸੋਚ ਸਮਝ ਕੇ ਦਈਏ। ਜੇ ਅਸੀਂ ਉੱਨੀ ਸੌ ਸੰਤਾਲੀ ਤੋਂ ਰਾਜਨੀਤਿਕ ਪਾਰਟੀਆਂ ਦੇ ਨਾਲ ਜੁੜੇ ਹੋਏ ਹਾਂ ਤੇ ਸਾਡਾ ਸ਼ੋਸ਼ਣ ਕਿਉਂ ਹੋਇਆ, ਤੇ ਉਹ ਸ਼ੋਸ਼ਣ ਤੋਂ ਬਚਣ ਦੇ ਲਈ ਇਹਨਾਂ ਦੇ ਜੁਮਲਿਆਂ ਤੋਂ ਬਚੋ। ਇਹਨਾਂ ਦਾ ਤਾਂ ਸਿਰਫ ਕੰਮ ਹੈ ਕਿ ਵੋਟਰ ਨੂੰ ਗੁੰਮਰਾਹ ਕਰਨਾ, ਸਿਰਫ ਇਹ ਦਿਖਾਣਾ ਉਹ ਮਾੜਾ, ਉਹ ਮਾੜਾ, ਮੈਂ ਚੰਗਾ, ਮੈਂ ਚੰਗਾ। ਪਰ ਮੈਂ ਵੋਟਰ ਨੂੰ ਕਹੂੰਗਾ ਉਹ ਸਮਝਦਾਰੀ ਦੇ ਨਾਲ ਕੰਮ ਕਰਨ ਤੇ ਅਸਲ ਦੇ ਵਿੱਚ ਸਮਾਜ ਨੂੰ ਬਦਲਣ ਦੇ ਲਈ ਇੱਕ ਨਵਾਂ ਸਿਸਟਮ ਚੇਂਜ ਕਰਕੇ ਲੈ ਕੇ ਆਉਣ, ਤਾਂ ਕਿ ਜੋ ਵੋਟਰ ਦੇ ਉੱਤੇ ਇਲਜ਼ਾਮ ਲੱਗਦੇ ਨੇ ਵੀ ਜਿਸ ਤਰ੍ਹਾਂ ਪੰਜਾਬ ਲਈ ਝੂਠਾ ਪ੍ਰੋਪਗੈਂਡਾ ਬਣਾਇਆ ਜਾਂ ਅਪਣਾਇਆ ਜਾਂਦਾ ਹੈ, ਫੈਲਾਇਆ ਜਾਂਦਾ ਹੈ ਕਿ ਪੰਜਾਬ ਦਾ ਯੂਥ ਨਸ਼ਿਆਂ ਤੇ ਧਸਿਆ ਧੱਸਦਾ ਧਸਿਆ ਪਿਆ ਆ, ਉਸੇ ਤਰ੍ਹਾਂ ਸਾਡੇ ਵੋਟਰਾਂ ਨੂੰ ਵੀ ਬਦਨਾਮ ਕੀਤਾ ਜਾਂਦਾ ਆ ਕਿ ਉਹਨਾਂ ਨੂੰ ਕੋਈ ਵੀ ਚੀਜ਼ ਗਿਫਟ ਕਰ ਦਿਓ ਤੇ ਉਹ ਵੋਟ ਦੇ ਦਿੰਦੇ ਨੇ। ਸਾਡੇ ਵੈਸਟ ਕਨਸਟੀਚੁਐਂਸੀ ਦੇ ਵੋਟਰ ਇਦਾਂ ਦੇ ਨਹੀਂ ਆ ਜਿਹੜੇ ਵੀ ਕਿਸੇ ਦੀ ਵੀ ਗੱਲਾਂ 'ਚ, ਬਹਿਰਾਵਿਆਂ ਤੇ ਤੇ ਇਹਨਾਂ ਦੇ ਚੁਟਕਲਿਆਂ ਦੇ ਵਿੱਚ ਉਲਝਣ। ਸਿਆਣਪ ਦੇ ਨਾਲ ਵੋਟਰ ਸਿਆਣਪ ਕਰੇ ਤੇ ਆਪਣੇ ਅੱਛੇ ਲੀਡਰ ਨੂੰ ਚੁਣ ਕੇ ਲੈ ਕੇ ਐਮਐਲਏ ਬਣਾਏ। ਜਿਸ ਤਰ੍ਹਾਂ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ, ਵੋਟਰ ਸੁਚੱਜੇ ਤੇ ਆਪਣੀ ਉਹੀ ਪੜ੍ਹਾਈ ਦੇ ਤਰੀਕੇ ਦੇ ਨਾਲ ਵੋਟ ਪਾਏ ਤੇ ਦੱਸੇ ਵੋਟਰ ਦੀ ਤਾਕਤ ਕੀ ਹੈ।
ਅਗਰ ਜੇ ਕਿਸੇ ਪਾਰਟੀ ਦਾ ਤੁਹਾਨੂੰ ਸਹਿਯੋਗ ਮਿਲਦਾ ਹੈ ਤੇ ਤੁਸੀਂ ਉਮੀਦਵਾਰ ਬਣਦੇ ਹੋ, ਤਾਂ ਕੀ ਪਹਿਲ ਦੇ ਆਧਾਰ ਤੇ ਕਿਹੜੀਆਂ ਕਮੀਆਂ ਪੂਰੀਆਂ ਕਰੋਗੇ?
ਕਮੀਆਂ ਤਾਂ ਜਿਹੜੀਆਂ ਵੀ ਸਾਡੇ ਵੋਟਰ ਦੱਸਣਗੇ ਕਮੀਆਂ, ਕਿਉਂਕਿ ਮੈਂ ਬਚਪਨ ਤੋਂ ਪੜ੍ਹਦਾ ਆਇਆ ਕਿ ਇਕੱਲਾ ਕੁਛ ਨਹੀਂ ਕਰ ਸਕਦਾ। ਜਦੋਂ ਸਾਰੇ ਯੂਨਿਟੀ ਦੇ ਨਾਲ ਚੱਲਣਗੇ ਤੇ ਬਹੁਤ ਕੁਝ ਹੋ ਸਕਦਾ। ਜਿਹੜੀਆਂ ਜਿਹੜੀਆਂ ਕਮੀਆਂ, ਮੇਜਰ ਕਮੀਆਂ ਅੱਜ ਸਟ੍ਰੇ ਡੌਗਸ ਦੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇੰਨੇ ਡੌਗਸ ਕਿਉਂ ਆ, ਪਰ ਉਹਨਾਂ ਦਾ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਲੋਕਾਂ ਦੇ ਭੈ ਆਉਂਦਾ, ਬੱਚੇ ਤੇ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਇਸ ਲਈ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਕਾਰਪੋਰੇਸ਼ਨ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਧਿਆਨ ਦੇਣਾ ਚਾਹੀਦਾ ਆ। ਬਹੁਤ ਲੋਕ ਖੌਫਜ਼ਦਾ ਨੇ, ਕੋਈ ਵੀ ਇਕੱਲਾ ਰਾਤ ਨੂੰ ਇਸ ਸ਼ਹਿਰ ਦੇ ਵਿੱਚ ਘੁੰਮ ਨਹੀਂ ਸਕਦਾ ਤੇ ਇਸ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ। ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਕਮੀਆਂ ਨੇ ਜਿਹੜੀਆਂ ਅਸੀਂ ਰਲ ਮਿਲ ਕੇ ਵੋਟਰਾਂ ਦੇ ਸਹਿਯੋਗ ਦੇ ਨਾਲ ਹੱਲ ਕਰਾਂਗੇ।
ਪਹੁੰਚੇ ਇੱਥੇ ਔਰ ਇੱਥੇ ਜਿਹੜੀ ਖੇਡਾਂ ਚੱਲ ਰਹੀਆਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਯੁਵਾ ਪੀੜ੍ਹੀ ਨੂੰ ਵੀ ਸੰਦੇਸ਼ ਦਿੰਦੇ ਹਾਂ ਕਿ ਆਪਾਂ ਆਪਾਂ ਆਪਣੇ ਪੰਜਾਬ ਦੀ ਖੇਡਾਂ ਨਾਲ ਜੁੜੀਏ ਤਾਂ ਕਿ ਸਾਡਾ ਜਿਹੜਾ ਸਮਾਜ ਹੈ ਨਸ਼ਿਆਂ ਤੋਂ ਦੂਰ ਹੋਵੇ।
ਤੇ ਕੀ ਅੱਜ ਕੱਲ੍ਹ ਜਿਹੜੇ ਬੱਚੇ ਖੇਡ ਰਹੇ ਨੇ, ਪ- ਕਾਫੀ ਸਟੇਟਾਂ ਤੋਂ ਆਏ ਨੇ ਬੱਚੇ ਔਰ ਅੱਜ ਫਾਈਨਲ ਮੈਚ ਨੇ।
ਛੱਬੀ ਸਟੇਟਾਂ ਤੋਂ ਆਏ ਆ।
ਦੇਖੋ, ਛੱਬੀ ਸਟੇਟਾਂ ਤੋਂ ਬੱਚੇ ਆਏ, ਪਿਛਲੇ ਚਾਰ ਦਿਨ ਤੋਂ ਮੈਚ ਚੱਲ ਰਿਹਾ, ਅੱਜ ਇਹਨਾਂ ਦਾ ਫਾਈਨਲ ਮੈਚ ਹੈ ਔਰ ਇੱਕ ਲੁਧਿਆਣਾ ਸ਼ਹਿਰ ਇੱਕ ਇੱਦਾਂ ਦਾ ਗੜ੍ਹ ਬਣ ਚੁੱਕਾ ਹੋਇਆ। ਦੇਖੋ, ਜਿੱਥੇ ਛੱਬੀ ਸਟੇਟਾਂ ਦੇ ਬੱਚੇ ਆਏ ਹੈ, ਇੱਕ ਪੰਜਾਬ ਦਾ ਹੱਬ ਹੀ ਬਣ ਚੁੱਕਾ ਹੋਇਆ। ਤੇ ਮੈਂ ਸਾਰਿਆਂ ਨੂੰ ਇੱਥੇ ਆਏ ਦੇ ਬਹੁਤ ਬਹੁਤ ਮੁਬਾਰਕਬਾਦ।
ਕੀ ਕਹਿਣਾ ਚਾਹੋਗੇ, ਅੱਜ ਮ- ਪਹੁੰਚੇ ਹੋ ਇਸ ਜਗ੍ਹਾ ਤੇ, ਅੱਜ ਫਾਈਨਲ ਹੈ ਜਿਹੜਾ ਮੈਚ ਹੈ ਬੱਚਿਆਂ ਦਾ,
ਅੱਜ ਡ੍ਰੀਮ ਸਿਟੀ ਵਿਖੇ A I P L ਵੱਲੋਂ ਇਹ ਜੋ ਖੇਡਾਂ ਚੱਲ ਰਹੀਆਂ ਨੇ, ਦੇਖੋ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਅ, ਨੀਰਜ ਸਚਦੇਵਾ ਜੀ ਜੋ ਇਸ ਜੁੜੇ ਹੋਏ ਨੇ ਸੁਸਾਇਟੀ ਨਾਲ, ਨਰਿੰਦਰਪਾਲ ਸਿੰਘ ਜੀ ਜੋ ਜਨਰਲ ਸੈਕਟਰੀ ਅਤੇ ਪ੍ਰਧਾਨ ਜੀ ਬੈਠੇ ਨੇ ਸੋਢੀ ਜੀ, ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜਿਹੜੇ ਆ ਸਾਰੇ ਨੌਜਵਾਨਾਂ ਨੂੰ ਇੱਕ ਨਸ਼ਿਆਂ ਤੋਂ ਦੂਰ ਕਰਨ ਦਾ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਦੇਖੋ, ਇਹਦੇ ਨਾਲ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਖੇਡਾਂ ਵੱਲ ਹੋ ਰਿਹਾ। ਇਹੀ ਚੀਜ਼ਾਂ ਸਰਕਾਰਾਂ ਵੀ ਕਹਿ ਰਹੀਆਂ ਨੇ, ਸਾਰੇ ਇਹੀ ਚੀਜ਼ਾਂ ਕਹਿ ਰਹੇ ਨੇ ਵੀ ਨੌਜਵਾਨਾਂ ਨੂੰ ਨਸ਼ਿਆਂ ਦੇ ਦਲਦਲ ਚੋਂ ਬਾਹਰ ਕੱਢਿਆ ਜਾਵੇ। ਉਹ ਇਹੀ ਦੇਖੋ ਬਹੁਤ ਵਧੀਆ ਉਪਰਾਲਾ ਹੈ। ਨੌਜਵਾਨ ਨੌਜਵਾਨ ਲੜਕੀਆਂ, ਲੜਕੇ ਸਾਰਿਆਂ ਨੂੰ ਅੱਜ ਖੇਡਾਂ 'ਚ ਅਗਲ ਮਸਤ ਨੇ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਨੰਦ ਮਾਣ ਰਹੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ। ਸਾਡੀ ਸਾਰੀ ਟੀਮ ਇਸ ਸੰਸਥਾ ਨਾਲ ਖੜੀ ਹੈ। ਇਹੋ ਜਿਹੇ ਜਿਹੜੇ ਉਪਰਾਲੇ ਇਹ ਕਰ ਰਹੇ ਨੇ, ਅਸੀਂ ਤਨ ਮਨ ਧਨ ਨਾਲ ਇਹਨਾਂ ਦੇ ਨਾਲ ਖੜੇ ਹਾਂ ਇਸ ਉਪਰਾਲੇ ਦੇ।
ਤੇ ਉਹ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਪੰਜ ਦਰਿਆਵਾਂ ਦੀ ਧਰਤੀ ਹੈ ਔਰ ਬੱਚੇ ਜਿਹੜੇ ਨੌਜਵਾਨ ਨੇ- ਨਸ਼ੇ ਦੇ ਉੱਪਰ ਵੱਧਦਾ ਜਾ ਰਿਹਾ?
ਦੇਖੋ, ਮੈਂ ਇਹੀ ਮੈਸੇਜ ਲਾਣਾ ਚਾਹੁੰਦਾ, ਜਿੱਥੋਂ ਤੱਕ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਨੌਜਵਾਨ ਸੁਣ ਰਹੇ ਨੇ, ਵੀ ਨਸ਼ਿਆਂ ਦੇ ਦਲਦਲ ਚੋਂ ਬਾਹਰ ਨਿਕਲ ਕੇ ਇਹੋ ਜਿਹੀਆਂ ਸੰਸਥਾਵਾਂ ਨਾਲ ਕੰਟੈਕਟ ਕਰੋ ਜਿਹੜੀਆਂ ਤੁਹਾਨੂੰ ਖੇਡਾਂ ਦੇ ਰਾਹ ਤੇ ਪਾਉਣ, ਤੁਹਾਨੂੰ ਅੱਛੇ ਰੁਜ਼ਗਾਰ ਦੇ ਅਵਸਰ ਦੇਣ। ਡ੍ਰੀਮ ਸਿਟੀ ਦੇਖੋ, ਆ ਕੇ ਇੱਥੇ ਦਿਲ ਖੁਸ਼ ਹੁੰਦਾ, ਨਜ਼ਾਰਾ ਆਉਂਦਾ। ਇੱਥੇ ਹੀ ਰਹਿ ਕੇ ਦਿਲ ਖੁਸ਼ ਆਪਣਾ ਕਰਨ, ਆਪਣੇ ਖੇਡਾਂ ਖੇਡਾਂ ਵੱਲ ਧਿਆਨ ਦੇਣ।
ਹਾਂਜੀ ਸਰ, ਕੀ
ਕੀ ਅੱਜ ਲਾਸਟ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਰਿਹਾ ਸਾਰਾ?
ਸਾਡਾ ਅਠਾਰਵੀਂ sub junior national soft tennis ਜਿਹੜੀ ਚੈਂਪੀਅਨਸ਼ਿਪ ਹੈ, ਉਹਦਾ ਅੱਜ ਇਨਾਮ ਵੰਡ ਸਮਾਰੋਹ ਤੇ ਕਲੋਜ਼ਿੰਗ ਸੈਰੇਮਨੀ ਹੈ। ਔਰ ਪਿਛਲੇ ਸਤਾਈ ਤਰੀਕ ਨੂੰ ਅਸੀਂ ਇਹਦਾ ਜਿਹੜਾ ਆਰੰਭ ਕੀਤਾ ਸੀਗਾ ਔਰ ਬਹੁਤ ਵਧੀਆ ਤਰੀਕੇ ਨਾਲ ਛੱਬੀ ਸਟੇਟਾਂ ਤੋਂ ਜਿਹੜੀਆਂ ਟੀਮਾਂ ਆਈਆਂ, ਉਹਨਾਂ ਦਾ ਰਹਿਣ ਦਾ, ਖਾਣ ਦਾ ਅਤੇ ਖੇਡਣ ਦਾ ਬਹੁਤ ਵਧੀਆ ਬੰਦ- ਪ੍ਰਬੰਧ ਸੀਗਾ ਔਰ ਬਹੁਤ ਪੂਰੇ ਹਿੰਦੁਸਤਾਨ ਦੇ ਬੱਚੇ ਖੁਸ਼ ਨੇ ਕਿ ਪੰਜਾਬ ਵੱਲੋਂ ਬਹੁਤ ਵਧੀਆ ਮੇਜ਼ਬਾਨੀ ਕੀਤੀ ਗਈ ਹੈ। ਔਰ ਸਾਨੂੰ ਇਹ ਦੱਸਦਿਆਂ ਖੁਸ਼ੀ ਵੀ ਹੋ ਰਹੀ ਹੈ ਕਿ ਸਾਡੇ ਜਿਹੜੇ ਹੈਗੇ ਨੇ ਪੰਜਾਬ ਦੇ ਬੱਚਿਆਂ ਨੇ, ਬੁਆਏਜ਼ ਨੇ ਸਿਲਵਰ ਮੈਡਲ ਲਿਆ ਆ ਅਤੇ ਕੁੜੀਆਂ ਨੇ ਜਿਹੜਾ ਆ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ।
ਸਰ, ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਦਾ ਕਿੱਦਾਂ ਦਾ ਰਿਹਾ?
ਤੁਸੀਂ ਅਗਰ ਦੇਖੋਗੇ ਤਾਂ ਇੱਥੋਂ ਪੁੱਛੋਗੇ, ਬੱਚਿਆਂ ਦੇ ਪੇਰੈਂਟਸ ਆਏ ਆ, ਇੰਨੇ ਕੁ ਖੁਸ਼ ਨੇ, ਉਹ ਰੋਕ ਰੋਕ ਕਹਿੰਦੇ ਆ ਵੀ ਸਾਨੂੰ ਇਹੋ ਜਿਹਾ ਅਰੇਂਜਮੈਂਟ ਕਦੇ ਮਿਲਿਆ ਨਹੀਂ ਗਾ, ਤੇ ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵੀ ਅਸੀਂ ਉਹਨਾਂ ਦੀ ਸੇਵਾ ਕਰਨ ਵਿੱਚ ਪਿੱਛੇ ਨਹੀਂ ਹਟੇ ਤੇ ਨਾ ਹਟਾਂਗੇ।
ਤੇ ਸਰ, ਇੱਦਾਂ ਦੇ ਉਪਰਾਲੇ ਤੁਹਾਡੇ ਵੱਲੋਂ ਚੱਲਦੇ ਰਹਿਣਗੇ?
ਬਿਲਕੁਲ ਜੀ, ਅਸੀਂ ਪਿਛਲੇ ਪੱਚੀ ਸਾਲਾਂ ਤੋਂ ਜਿਹੜਾ ਹੈਗਾ ਆ ਇਸ ਐਸੋਸੀਏਸ਼ਨ ਦੇ ਵਿੱਚ ਰਨ ਕਰ ਰਹੇ ਹਾਂ ਤੇ ਹੁਣ ਤੱਕ ਅਸੀਂ ਪੰਦਰਾਂ ਤੋਂ ਸੋਲਾਂ ਜਿਹੜੀਆਂ ਨੈਸ਼ਨਲ ਚੈਂਪੀਅਨਸ਼ਿਪ ਕਰਾਈ ਹੈ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਹਰ ਵਾਰੀ ਅਸੀਂ ਸੁਧਾਰ ਲਿਆਈਏ ਔਰ ਲਿਆਵਾਂਗੇ, ਵਚਨਬੱਧ ਵੀ ਹਾਂ।
ਸਰ, ਹੋਰ ਵੀ ਗੇਮਾਂ ਕਰਾਈਆਂ ਜਾਣਗੀਆਂ?
ਦੇਖੋ ਜੀ, ਅਲੱਗ-ਅਲੱਗ ਐਸੋਸੀਏਸ਼ਨ ਹੁੰਦੀਆਂ ਨੇ, ਉਹ ਆਪਣੇ ਆਪਣੇ ਜਿਹੜੀ ਐਸੋਸੀਏਸ਼ਨ ਹੁੰਦੀ ਆ ਆਪਦੀ ਇਵੈਂਟ ਕਰਵਾਉਂਦੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਸਾਡੀ ਇਸ ਗੇਮ ਨੂੰ ਅੱਛੇ ਤਰੀਕੇ ਨਾਲ ਜਿਹੜਾ ਆ ਸਮਝੇ ਤੇ ਬੱਚਿਆਂ ਦੇ ਬਣਦੇ ਹੱਕ ਦੇਣ, ਤਾਂ ਜੋ ਬੱਚੇ ਨੂੰ ਬੜੀ ਵਧੀਆ ਤਰੀਕੇ ਨਾਲ ਅੱਗੇ ਵਧਣ, ਜੇ ਪੂਰਾ ਹੱਕ ਮਿਲੂਗਾ ਤਾਂ।
ਓਲੰਪਿਕ ਤੱਕ ਲੈ ਕੇ ਜਾਓਗੇ ਜੀ ਆਪਣੇ ਕਿਸੇ?
ਬਿਲਕੁਲ ਜੀ, ਸਾਡੇ ਬੱਚੇ ਏਸ਼ੀਆਡ ਤੱਕ ਗਏ ਆ ਔਰ ਅਸੀਂ ਜਿਹੜਾ ਹੈ ਏਸ਼ੀਆਡ ਦੇ ਵਿੱਚ ਫਿਫਥ ਪੋਜੀਸ਼ਨ ਹਾਸਲ ਕੀਤੀ ਹੈ ਔਰ ਸਾਨੂੰ ਬੜਾ ਮਾਣ ਹੈ ਕਿ ਆਉਣ ਵਾਲੀ ਜਿਹੜੀ ਦੋ ਹਜ਼ਾਰ ਛੱਬੀ ਦੀ ਏਸ਼ੀਅਨ ਗੇਮ ਹੈਗੀ ਹੈ, ਉਹਦੇ ਵਿੱਚ ਸਾਡੇ ਬੱਚੇ ਇੰਡੀਆ ਲਈ ਮੈਡਲ ਲੈ ਕੇ ਆਉਣਗੇ ਔਰ ਉਹਦੇ ਵਿੱਚ ਪੰਜਾਬ ਵੀ ਉਸ ਇੰਡੀਆ ਟੀਮ ਦਾ ਪਾਰਟ ਹੋਊਗਾ।